ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ Sajanpunjabi TV ਤੇ ਅੱਜ ਮੈਂ ਆਪਣਾ ਕਿਰਤ ਕਰਨ ਦਾ ਜਿਹੜਾ ਤਰੀਕਾ ਉਹ ਤੁਹਾਡੇ ਨਾਲ ਸਾਂਝਾ ਕਰ ਰਿਹਾ। ਇਹ ਤੁਸੀਂ ਦੇਖ ਕੇ ਖੇਤ ਤੁਹਾਨੂੰ ਲੱਗਦਾ ਹੀ ਨਹੀਂ ਵੀ ਇਹਦੇ 'ਚ ਨਰਮੇ ਦੀ ਫਸਲ ਹੋਊਗੀ, ਕਿਉਂਕਿ ਇਹ ਜਿਹੜਾ ਵਾਹਣ ਸੀਗਾ, ਇੱਕ ਤਾਂ ਇੱਥੇ ਖਾਲ ਟੁੱਟਿਆ ਸੀ, ਪਾਣੀ ਟੁੱਟ ਜਾਂਦਾ ਹਰ ਹਫ਼ਤੇ, ਤੇ ਇਹ ਕਨਾਲ ਵਾਲਾ ਕਿਆਰਾ ਪਾਸਾ ਜਿਹੜਾ ਇਹ ਜ਼ਿਆਦਾਤਰ ਹੁੰਦੀ ਨਹੀਂ ਫਸਲ ਇੱਥੇ। ਐਤਕੀ ਥੋੜ੍ਹਾ ਜਿਹਾ ਮੈਂ ਖਾਲ ਠੀਕ ਕੀਤਾ, ਉਹ ਥੋੜ੍ਹਾ ਜਿਹਾ ਥਾਂ ਰਹਿ ਗਿਆ ਜਿੱਥੇ ਖਾਲ ਟੁੱਟਦਾ, ਪਾਣੀ ਟੁੱਟ ਜਾਂਦਾ ਹਰ ਹਫ਼ਤੇ। ਤੇ ਮੈਂ ਨਰਮਾ ਬੀਜਿਆ। 3 ਕੁ ਕਨਾਲਾਂ ਤੋਂ ਉੱਤੇ, 3 ਕੁ ਮਰਲੇ ਆ ਸਾਡੇ ਦੋਨਾਂ ਭਰਾਵਾਂ ਕੋਲੇ ਜਿਹੜਾ ਖੇਤ ਆ, ਦੋ ਭਾਈ ਅਸੀਂ। ਇੱਕ ਸਾਲ ਦੋ ਫਸਲਾਂ ਉਹ ਲੈ ਲੈਂਦਾ ਤੇ ਇੱਕ ਸਾਲ ਐਤਕੀ ਮੰਨ ਲਓ ਆਹ ਨਰਮੇ ਦੀ ਫਸਲ ਮੇਰੀ ਰਹੇਗੀ, ਮੈਂ ਬੀਜ ਰਿਹਾ। ਇਹਦੇ ਨਾਲ ਸਬਜ਼ੀ ਵੀ ਲਾਈ ਆ ਮੈਂ, ਭਿੰਡੀਆਂ ਤੇ ਇਹਦੇ ਨਾਲ ਗਵਾਰਾ ਤੇ ਚੌਲੇ ਤੇ ਹੋਰ ਜਿਹੜਾ ਕੁਛ ਵੀ ਮੈਂ ਜਿੰਨਾ ਕੁਛ ਕਰ ਸਕਦਾ ਸੀ ਉਹ ਸਾਰਾ ਕੁਛ ਕਰ ਰਿਹਾ। ਤੇ ਆਪਣੇ ਫਸਲ ਦੇ ਨਾਲ ਸਬਜ਼ੀ ਵੀ ਹੋਣੀ ਚਾਹੀਦੀ ਹੈ। ਤੇ ਮੁਰਕ ਆ ਜ਼ਿਆਦੇ, ਤੇ ਮੁਰਕ ਦਾ ਹੱਲ ਮੈਂ ਜਦੋਂ ਕਿਸੇ ਤੋਂ ਪੁੱਛਿਆ ਵੀ ਸਪਰੇਅ ਵਗੈਰਾ ਹੋ ਜੂ, ਆਂਹਦੇ ਨਹੀਂ ਹੋਣੀ। ਤੇ ਫਿਰ ਮੈਂ ਇਹ ਮੁਰਕ ਨੂੰ ਕਸੀਆ ਚੱਕ ਲਿਆ,
ਕਿਉਂਕਿ ਇਹ ਖੇਤ 'ਚ ਪਿਛਲੇ ਤੋਂ ਪਿਛਲੇ ਸਾਲ ਗੰਢੇ ਵੀ ਲਾਏ ਸੀ ਮੈਂ। ਗੰਢੇ ਤਾਂ ਨਹੀਂ ਹੋਏ ਸੀ, ਪਰ ਉਹਦੇ 'ਚ ਰੇਹ ਜ਼ਿਆਦਾ ਪਾਈ ਤੇ ਉਹਦੇ ਕਰਕੇ ਇੱਥੇ ਇੱਕ ਪਾਣੀ ਟੁੱਟ ਜਾਂਦਾ ਸੀ ਤੇ ਕੱਖ ਪੱਠਾ ਜ਼ਿਆਦਾ ਹੁੰਦਾ। ਤੇ ਫਿਰ ਹੁਣ ਆ ਜਿਹੜਾ ਐਤਕੀ ਤੇ ਮੇਰੀ ਵਰਜਿਸ਼ ਕਰਨ ਦਾ ਢੰਗ ਇਹੀ ਹੈ ਵੀ ਸਵੇਰੇ ਮੈਂ ਹੁਣ ਇੱਥੇ ਆ ਜਾਂਦਾ 5:30, 5:45 ਤੇ 10 ਵਜਾ ਦਿੰਦਾ ਇੱਥੇ। ਤੇ ਆਹ ਹੁਣ ਜਿਹੜਾ ਦੇਖ ਕੇ ਮੈਨੂੰ ਜਿਹੜੇ ਕੋਈ ਸਾਥੀ ਆਉਂਦੇ ਆ ਮੇਰੇ ਗੁਆਂਢ 'ਚ ਆਲੇ ਦੁਆਲੇ, ਉਹ ਆਂਹਦੇ, "ਪੱਤਰਕਾਰਾ, ਕਿੱਥੋਂ ਪੰਗਾ ਲੈ ਲਿਆ ਤੂੰ ਇਹ? ਇਹ ਤਾਂ ਤੈਥੋਂ ਪੱਠੇ ਉਹ ਕੱਢੇ ਨਹੀਂ ਜਾਣੇ ਖੇਤ 'ਚੋਂ।" ਮੈਂ ਕਿਹਾ, ਯਾਰ ਕੋਈ ਗੱਲ ਨਹੀਂ, ਸਭ ਕੁਛ ਹੋ ਜਾਊਗਾ, ਮਿਹਨਤ ਕਰਦੇ ਹਾਂ ਆਪਾਂ। ਬਾਕੀ ਬਾਪੂ ਨੇ ਹਾਲੀ ਤਾਂ ਮੈਨੂੰ ਨਿੱਕੇ ਹੁੰਦੇ ਨੂੰ ਕੱਢ ਲਿਆ ਸੀ, ਬਾਪੂ ਤਾਂ ਹੁਣ ਨਹੀਂ ਰਿਹਾ, ਤੇ ਪਰ ਬਾਪੂ ਨੇ ਜਿਹੜੀ ਸਿੱਖਿਆ ਦਿੱਤੀ ਸੀ,
ਇਹਦੇ ਨਾਲ ਜਦੋਂ ਖੇਤ 'ਚ ਮੈਂ ਆਉਣਾ ਤੇ ਵਰਜਿਸ਼ ਹੋ ਜਾਂਦੀ ਹੈ ਇਹਦੇ ਨਾਲ, ਕਸੀਆ ਚੱਕਦਾ ਜਦੋਂ ਵਰਜਿਸ਼ ਹੋ ਜਾਂਦੀ ਆ ਤੇ ਨਾਲ ਰੋਟੀ ਬੜੀ ਸਵਾਦ ਲੱਗਦੀ ਹੈ। ਹਾਲਾ ਵਿਹਲੇ ਰਹਿ ਕੇ ਇੱਧਰ ਉੱਧਰ ਜਾ ਕੇ ਉਹ ਗੱਲ ਨਹੀਂ ਬਣਦੀ, ਭੁੱਖ ਘੱਟ ਲੱਗਦੀ ਆ ਤੇ ਨੀਂਦ ਵੀ ਘੱਟ ਹੀ ਆਉਂਦੀ ਸੀ। ਤੇ ਜਦੋਂ ਕੰਮ ਕਾਰ ਕਰਕੇ ਖੇਤਾਂ 'ਚ ਤੇ ਫਿਰ ਜਦੋਂ ਜਾਈਏ ਨਾ, ਫਿਰ ਜਿਹੜੀ ਮੰਨ ਲਓ ਭੁੱਖ ਲੱਗਦੀ ਆ, ਨੀਂਦ ਆਉਂਦੀ ਆ, ਥਕਾਵਟ ਹੁੰਦੀ ਆ ਤੇ ਫਿਰ ਆਰਾਮ ਮਿਲਦਾ।
ਉਹਨਾਂ ਜਿਹੜੇ ਏਸੀ ਤੇ ਮੈਂ ਪੱਖੇ ਤੇ ਕੂਲਰ ਮੂਹਰੇ ਵੀ ਪੈ ਕੇ ਦੇਖ ਲਿਆ ਬਈ ਯਾਰ, ਰਾਤ ਨੂੰ ਸਰੀਰ ਹੀ ਜੁੜ ਜਾਂਦਾ ਜੇ, ਏਸੀ 'ਚ ਤਾਂ ਜਮਾਂ ਹੀ ਜੁੜ ਜਾਂਦਾ। ਏਸੀ ਤਾਂ ਮੇਰੇ ਕੋਲ ਤਾਂ ਬੰਦ ਹੀ ਆ। ਪਿਛਲੇ ਸਾਲ ਏਸੀ ਲਵਾ ਲਿਆ ਸੀ ਪਰ ਮੈਨੂੰ ਰਾਸ ਨਹੀਂ ਆਇਆ। ਤੇ ਹੁਣ ਮੈਂ 2 ਕੁ ਦਿਨਾਂ ਦਾ ਆਉਣਾ ਤੇ ਤੁਹਾਨੂੰ ਆਹ ਤਸਵੀਰ ਹੁਣ ਮੈਂ ਦਿਖਾਤੀ ਖੇਤ ਦੀ ਮੇਰੇ ਦੀ, ਤੇ ਤੁਹਾਨੂੰ ਅਗਲੇ ਦਿਨਾਂ 'ਚ ਫੇਰ ਦਿਖਾਊਂਗਾ ਤਸਵੀਰ ਦੀ, ਖੇਤ ਦੀ ਤਸਵੀਰ। ਤੇ ਆਹ ਇੱਧਰਲੇ ਪਾਸੇ ਤਾਂ ਮੈਂ ਖਿੱਚ ਲਿਆ ਕੰਮ, ਇਹ ਤਾਂ ਰਹਿੰਦਾ। ਤੇ ਇੱਧਰਲੇ ਪਾਸੇ, ਪਿਛਲੇ ਪਾਸੇ ਤੁਹਾਨੂੰ ਦਿਖਾਉਣਾ। ਆਹ ਮੈਂ ਚਾਰ ਘੋੜੇ ਤੋਰ ਲੈਣਾ। ਇਹਦਾ ਬਾਹਲਾ ਬੁਰਾ ਹਾਲ ਸੀ ਇਹਦਾ, ਇੱਕ ਤਾਂ ਖਾਲ ਦੇ ਨਾਲ ਸੀ, ਤੜਾਂ ਵਾਲਾ ਘਾਹ, ਤੜਾਂ ਡੂੰਘਾ ਬਹੁਤ ਹੁੰਦਾ ਉਹ। ਫਿਰ ਇਹ ਮੈਂ ਰੀਝਾਂ ਨਾਲ ਉਹ ਕਰਿਆ। ਹੁਣ ਇੱਥੋਂ ਚੱਕ ਚੱਕ ਕੇ ਉੱਪਰ ਖਾਲ ਤੇ ਮੈਂ ਰੱਖੀ ਜਾਂਦਾ ਇਹ। ਹਾਂ, ਤੁਸੀਂ ਦੇਖੋ, ਤੇ ਇਹ ਮੇਰੀ ਮਿਹਨਤ ਆ। ਮਿਹਨਤ ਆਪਣੀ ਚਾਹੀਦੀ ਆ ਤੇ ਰਹਿਮਤ ਉਹ ਮਾਲਕ ਦੀ ਹੁੰਦੀ ਆ। ਤੇ ਫਲ ਫੁੱਲ ਵਾਲੇ ਹੁੰਦੇ ਆ, ਮਾਲੀ ਨੇ ਤਾਂ ਗੋਡੀ ਕਰਨੀ ਹੁੰਦੀ ਆ ਤੇ ਫਲ ਉਹ ਮਾਲਕ ਨੇ ਦੇਣਾ, ਮਿਹਨਤ ਦਾ ਮੁੱਲ ਉਹ ਮਾਲਕ ਨੇ। ਉਹ ਤਾਂ ਬਹੁਤ ਅੱਗੇ ਦੀਆਂ ਗੱਲਾਂ, ਪਰ ਮਿਹਨਤ ਤਾਂ ਸਾਨੂੰ ਕਰਨੀ ਚਾਹੀਦੀ। ਜੇ ਮੈਂ ਇੱਥੇ ਹੀ ਹਥਿਆਰ ਸਿੱਟ ਕੇ ਬਹਿ ਜਾਂ, ਜਿਹੜੇ ਮੇਰੇ ਕੋਲੇ ਆਉਂਦੇ ਆ ਨਾ ਸਾਥੀ, ਨਹੀਂ ਪੱਤਰਕਾਰਾ, ਇਹਦੇ 'ਚ ਨਰਮਾ ਸੀਲ ਦੇ, ਹਲ ਮਾਰ ਲਾ ਤੂੰ, ਮੰਨ ਲਓ ਆਹ ਹੋਣਾ ਤਾਂ ਕੁਛ ਹੈ ਨਹੀਂ। ਮੰਨ ਲਓ ਆਹ ਤਾਂ ਇੱਥੋਂ ਮੁਰਕ ਨਹੀਂ ਮਰਨੀ। ਮੈਂ ਕਿਹਾ ਯਾਰ ਮੈਂ ਦਿਹਾੜੀਦਾਰ ਬੰਦਾ ਤਾਂ ਆਪ ਹੀ ਆ ਨਾ, ਮੈਂ ਦਿਹਾੜੀਆ, ਜਿਵੇਂ ਕਹਿੰਦੇ ਦਿਹਾੜੀਆ ਪਾਓ, ਤੇ ਮੇਰੇ ਕੋਲੇ ਓਨਾ ਤਾਂ ਵਿੱਤ ਹੈ ਨਹੀਂ। ਤੇ ਮੈਂ ਕਿਹਾ ਯਾਰ ਫਿਰ ਆਪ ਹੀ ਕਰ ਲਾਂਗੇ ਆਪਾਂ, ਰੀਝਾਂ ਨਾਲ ਕਰ ਲਾਂਗੇ, ਹੌਲੀ ਹੌਲੀ ਕਰ ਲਾਂਗੇ, ਕਿਹੜਾ ਕਾਹਲ ਆ। ਨਾਲੇ ਖੇਤ ਆ ਜਾਈਦਾ ਬਾਈ ਤੇ ਨਾਲੇ ਕੰਮ ਕਰ ਲਈਦਾ। ਪਸੀਨਾ ਅਸੀਂ ਵਹਾਉਣੋਂ ਹਟ ਗਏ, ਖੂਨ ਵਹਾਉਣ ਦੀ ਜ਼ਿਆਦਾ ਕੋਸ਼ਿਸ਼ ਕਰਦੇ ਹਾਂ, ਪਸੀਨਾ ਵਹਾਉਣ ਦੀ ਘੱਟ। ਤੇ ਪਸੀਨਾ ਸਾਡੇ ਰੋਮ ਖੋਲ੍ਹ ਦਿੰਦਾ ਬਾਈ, ਰੋਮ ਸਾਡੇ ਬੰਦ ਹੋ ਜਾਂਦੇ ਏਸੀਆਂ ਊਸੀਆਂ ਨਾਲ। ਤੇ ਅਸੀਂ ਏਸੀਆਂ ਵਾਲੇ ਕਾਹਨੂੰ ਆ, ਗਰਮ ਦੇਸ਼ ਚੋਂ ਗਏ ਆ। ਮੈਨੂੰ ਕਹਿੰਦੇ ਤੂੰ ਕੈਨੇਡਾ ਗਿਆ ਸੀ ਤੇ ਤੈਨੂੰ ਇਹ ਪੰਜਾਬ ਨਹੀਂ ਰਾਸ ਆਉਣਾ। ਮੈਂ ਕਿਹਾ ਆਉਣਾ ਕਿਉਂ ਨਹੀਂ? ਤੇ ਮੈਂ ਇੱਥੋਂ ਗਰਮੀ ਚੋਂ ਇੱਥੋਂ ਹੀ ਗਿਆ, ਸਿਆਲਾਂ 'ਚ ਹੀ ਉੱਥੇ ਗਿਆ ਸੀ। ਤੇ ਆਹ ਦੇਖ ਲਓ, ਜਿੰਨਾ ਕੁ ਹੁੰਦਾ ਓਨਾ ਕੁ ਤਾਂ ਕਰਾਂਗੇ। ਇਹ ਤਾਂ ਹੈ ਨਹੀਂ ਵੀ ਹਥਿਆਰ ਸਿੱਟ ਕੇ ਬਹਿ ਜਾਈਏ ਜਾਂ ਕਸੀਆ ਸਿੱਟ ਕੇ, ਕਸੀਆ ਊਂ ਤਾਂ ਸਿੱਟਿਆ ਮੈਂ, ਹੁਣ ਚੱਕੂੰਗਾ, ਚੱਕ ਲਿਆ ਸਮਝ ਲਾ ਤਾਂ ਮੈਂ ਫਿਰ ਵੀਡੀਓ ਪਾ ਦਈਏ, ਮੈਂ ਤੁਹਾਨੂੰ ਵੀ ਦੱਸ ਦਈਏ। ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਜ਼ਰੂਰ ਦੇਖਿਓ। ਤੇ ਜੇ ਮੁਰਕ ਦਾ ਕੋਈ ਹੱਲ ਹੋਰ ਹੋਇਆ ਤਾਂ ਦੱਸ ਦਿਓ। ਸਪਰੇਅ ਇਹ ਤਾਂ ਦੇ ਸਪਰੇਹਾਂ ਸਪਰੂਹਾਂ ਤਾਂ ਨਹੀਂ ਕੰਮ ਕਰਦੀਆਂ ਇਹਨੂੰ। ਤੇ ਚਲੋ ਹੁਣ ਤਾਂ ਕਸੀਆ ਹੀ ਕੰਮ ਕਰੂ। ਲੱਗੇ ਆ ਲੱਗੇ ਰਹਿਣਾ। ਧੰਨਵਾਦ। ਲਓ ਵੀ ਦੋਸਤੋ, ਇੰਨਾ ਕੁ ਕੰਮ ਖਿੱਚਦਾ ਤੇ ਟਾਈਮ ਵੀ ਮੈਨੂੰ ਲੱਗਦਾ 10:30, 11 ਵਜਣ ਵਾਲੇ ਆ। ਕੇਰਾਂ ਤਾਂ ਜਿੰਨੇ ਕੁ ਵਿੱਚ ਦੀ ਲੰਘ ਗਿਆ ਤਾਂ ਵਧੀਆ ਬਣ ਗਿਆ ਤੇ ਰਹਿ ਬਹੁਤ ਗਿਆ। ਚਲੋ, ਘਰਦਿਓਂ ਫੋਨ ਵੀ ਆਈ ਜਾਂਦੇ ਆ ਘਰੋਂ ਵੀ ਭਾਈ 11 ਵੱਜਣ ਵਾਲੇ ਆ, ਰੋਟੀ ਦਾ ਟਾਈਮ ਹੋ ਗਿਆ, ਇੱਥੇ ਲੈ ਕੇ ਆਈਏ ਕਿ। ਲਓ ਵੀ ਦੋਸਤੋ, ਆਂਹਦੇ ਸੀ ਇਹ ਤਾਂ ਬਾਈ ਢੀਠ ਜਿਹਾ ਹੋ ਕੇ ਲੱਗਣਾ ਪੈਂਦਾ। ਫਸਲਵਾੜੀ ਸਾਂਭਣ ਲਈ ਕੋਈ ਸੌਖੀ ਨਹੀਂ, ਪਰ ਠੀਕ ਆ, ਵਧੀਆ ਆ। ਪਸੀਨਾ ਆ ਗਿਆ ਯਾਰ, ਪਸੀਨੇ ਨਹੀਂ ਆਇਆ ਸੀ, ਕਿੰਨਾ ਟਾਈਮ ਹੋ ਗਿਆ ਐ ਵਿਹਲੇ ਫਿਰਦਿਆਂ ਨੂੰ, ਕਿੱਥੇ ਪਸੀਨੇ ਆਉਂਦੇ ਆ। ਮੁੜਕਾ ਆਵੇ ਤਾਂ ਮੁੜਕੇ ਦਾ ਮੁੱਲ ਪਵੇ। ਇਹ ਆ ਤੁਹਾਡਾ ਗੁਰਨੈਬ ਸਾਜਨ। ਤੇ ਬਈ ਜਿਹੜੀ ਆਹ ਕਿਰਤ ਕਰਕੇ ਨਜ਼ਾਰਾ ਆਉਂਦਾ ਨਾ, ਉਹ ਨਹੀਂ ਆਉਂਦਾ ਕਿਤੇ ਹੋਰ, ਹਨਾ? ਐਵੇਂ ਆਪਾਂ ਗੱਲਾਂ ਮਾਰੀ ਜਾਈਏ। ਚਲੋ ਬਾਈ, ਹੈ ਕਾ ਇੰਨਾ ਕੁ ਵਾਹਣ, ਇੰਨੇ ਕੁ ਚ ਵਾਹਣ ਚ ਤੁਰੇ ਤਾਂ ਫਿਰਦੇ ਆ ਨਾ। ਆਹ ਰਹਿ ਗਈ ਮੁਰਕ ਬਾਹਲੀ ਆ। ਇਹਦਾ ਹੱਲ ਮੈਂ ਕਈਆਂ ਨੂੰ ਪੁੱਛਿਆ ਤੇ ਕੋਈ ਨਹੀਂ। ਇਹ ਤੂੰ ਹੁਣ ਕਸੀਏ ਨਾਲ ਵੀ ਉਹ ਕਰ ਦੇਂਗਾ ਤੇ ਫੇਰ ਤੇ ਹੋ ਜੂਗੀ। ਚਲੋ ਕੋਈ ਗੱਲ ਨਹੀਂ, ਹੋ ਜੂ ਤਾਂ ਫਿਰ ਆਪਾਂ ਕਸੀਆ ਐਤਕੀ ਕੋਲ ਹੀ ਰੱਖਿਆ। ਲਓ ਜੀ, ਵਧੀਆ ਕੇਰਾਂ ਝੁੱਟੀ ਲੱਗ ਗਈ ਅੱਜ। ਤੇ ਸਵੇਰੇ ਮੈਂ ਆ ਜਾਂਦਾ ਹੁੰਦਾ 5:45 ਵਜੇ, ਤੇ ਹੁਣ ਮੈਂ 10 ਵਜੇ ਤੇ ਤਾਂ 10:30 ਤੋਂ ਮਤਲਬ ਟਾਈਮ ਹੋ ਗਿਆ ਹੋਊਗਾ। ਚਲੋ ਅੱਜ ਕੁਛ ਹੌਲ ਹੰਗਾਰਾ, ਕਿਉਂਕਿ ਪਾਣੀ ਹੈ ਟੁੱਟਦਾ। ਧੰਨਵਾਦ, ਦੇਖਦੇ ਰਹੋ Sajanpunjabi TV ਤੇ ਕਿਰਤ ਕਰੋ, ਵੰਡ ਛਕੋ ਤੇ ਰੱਬ ਦਾ ਨਾਂ ਲਓ ਬਾਈ। ਇਹ ਨਹੀਂ ਸਹਾਈ ਹੁਣ ਜਿਹੜਾ ਆਪਦਾ ਕੰਮ ਕਰਕੇ ਨਜ਼ਾਰਾ ਆਉਂਦਾ ਤੇ ਰੋਟੀ ਸਵਾਦ ਲੱਗਦੀ ਹੈ ਨਾ, ਉਹ ਬਈ ਵਿਹਲੇ ਰਹਿ ਕੇ ਜਾਂ ਕਿਸੇ ਹੋਰ ਕੰਮਾਂ ਕਾਰਾਂ ਪੁੱਠੇ ਸਿੱਧੇ ਕੋਈ ਢੰਗ ਨਾਲ ਕਮਾਈ ਕਰਕੇ ਨਹੀਂ ਆਉਂਦੀ। ਇਹ ਵਧੀਆ ਖੰਨੀ ਰੋਟੀ ਖਾ ਕੇ ਗੁਜ਼ਾਰਾ ਕਰ ਲਓ, ਪਰ ਆਪਦੀ ਖਾ ਲਓ। ਆਪਦੀ ਕਰੋਗੇ ਤਾਂ ਮਿਹਨਤ ਕਰੋ। ਇੱਧਰ ਮੂੰਗੀ ਹੋ ਗਈ ਸੀ, ਸਿੱਟਤੀ ਸੀ ਮੈਂ ਟੇਢੇ ਓੜੇ, ਕਿਉਂਕਿ ਇੱਥੇ ਮੂੰਗੀ ਬੀਜਤੀ ਸੀਗੀ ਵੀ ਉਹ ਬੀਜ ਘਟ ਗਿਆ ਸੀ ਨਰਮੇ ਦਾ। ਚਲੋ ਮਾਲਕ ਜੋ ਕੁਛ ਕਰਾਉਂਦਾ ਚੰਗਾ ਹੀ ਕਰਾਉਂਦਾ। ਗਵਾਰਾ, ਭਿੰਡੀਆਂ ਤੇ ਇੱਧਰਲੇ ਪਾਸੇ ਚੌਲੇ, ਇਹ ਐਤਕੀ ਇਹਦੇ 'ਚ ਅਸੀਂ ਲਾਏ ਆ। ਸਬਜ਼ੀ ਸੁਬਜ਼ੀ ਆਮ ਕੀਤੀ ਆ, ਗਵਾਰਾ ਵੀ ਆ, ਭਿੰਡੀਆਂ ਵੀ ਆ, ਤੇ ਖਵਾਵਾਂਗੇ ਤੁਹਾਨੂੰ ਵੀ। ਸੋ ਲਓ ਜੀ, ਇਹਨੂੰ ਕਹਿੰਦੇ ਆ ਕਿਰਤ ਤੇ ਮਿਹਨਤ। ਲਓ ਜੀ, ਮੇਰੀ ਮਿਹਨਤ ਤੇ ਉਹਦੀ ਰਹਿਮਤ। ਫਲ ਉਹਨੇ ਲਾਉਣਾ, ਗੋਡੀ ਕਰਨਾ ਸਾਡਾ ਕੰਮ ਆ, ਸਾਂਭ ਸੰਭਾਈ ਕਰਨਾ ਸਾਡਾ ਕੰਮ, ਬਾਕੀ ਉਹਨੂੰ ਫਿਕਰ ਆ। ਜੇ ਅਸੀਂ ਇਹ ਮਿਹਨਤ ਕਰਾਂਗੇ ਤਾਂ ਇਹ ਹੈ ਹੀ ਨਹੀਂ ਉਹ ਮੁੱਲ ਨਾ ਮੋੜੇ, ਉਹ ਮੁੱਲ ਮੋੜਦਾ ਮਾਲਕ ਸੱਚੇ ਪਾਤਸ਼ਾਹ, ਉਹਨੂੰ ਫਿਕਰ ਆ ਸਾਰਾ। ਕੰਮ ਕਰੋ, ਕੰਮ ਹੀ ਬੰਦੇ ਦੀ ਪੂਜਾ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।